ਰੋਜ਼ੀ ਰੋਟੀ ਖਾਤਰ, ਰੋਜ਼ੀ ਰੋਟੀ ਖਾਤਰ ਲੜਦੇ ਫਿਰਦੇ ਆਂ। ਰੋਜ਼ੀ ਰੋਟੀ ਖਾਤਰ ਲੜਦੇ ਫਿਰਦੇ ਆਂ, ਹਾਲੇ ਨਾ ਮਿਲੀ, ਹਾਲੇ ਨਾ ਮਿਲੀ, ਹਾਲੇ ਤਾਂ ਸੰਘਰਸ਼ ਕਰਦੇ ਫਿਰਦੇ ਆਂ। ਹਾਲੇ ਨਾ ਮਿਲੀ, ਹਾਲੇ ਤਾਂ ਸੰਘਰਸ਼ ਕਰਦੇ ਫਿਰਦੇ ਆਂ। ਰੋਜ਼ੀ ਰੋਟੀ ਖਾਤਰ, ਰੋਜ਼ੀ ਰੋਟੀ ਖਾਤਰ ਲੜਦੇ ਫਿਰਦੇ ਆਂ, ਹਾਲੇ ਨਾ ਮਿਲੀ, ਹਾਲੇ ਤਾਂ ਸੰਘਰਸ਼ ਕਰਦੇ ਫਿਰਦੇ ਆਂ, ਰੋਜ਼ੀ ਰੋਟੀ ਖਾਤਰ। ਧਰਨਿਆਂ ਦੇ ਵਿੱਚ ਲੰਘਦੀਆਂ ਰਾਤਾਂ, ਧਰਨਿਆਂ ਦੇ ਵਿੱਚ ਲੰਘਦੀਆਂ ਰਾਤਾਂ, ਨਾਗਣ ਵਾਂਗੂੰ ਡੰਗਦੀਆਂ ਰਾਤਾਂ, ਨਾਗਣ ਵਾਂਗੂੰ ਡੰਗਦੀਆਂ ਰਾਤਾਂ। ਫਨੀਅਰ ਨਾਗਾਂ ਦੇ, ਫਨੀਅਰ ਨਾਗਾਂ ਦੇ ਫਣ ਫੜਦੇ ਫਿਰਦੇ ਆਂ, ਫਨੀਅਰ ਨਾਗਾਂ ਦੇ ਸੰਗ ਅੜਦੇ ਫਿਰਦੇ ਆਂ, ਹਾਲੇ ਨਾ ਮਿਲੀ, ਹਾਲੇ ਤਾਂ ਸੰਘਰਸ਼ ਕਰਦੇ ਫਿਰਦੇ ਆਂ, ਹਾਲੇ ਨਾ ਮਿਲੀ। ਕੀ ਪਤਾ ਏ ਕਿੱਧਰੋਂ ਚੜ੍ਹ ਕੇ ਆਵੇ ਕਾਲੀ ਹਨੇਰੀ, ਕੀ ਪਤਾ ਏ ਕਿੱਧਰੋਂ ਚੜ੍ਹ ਕੇ ਆਵੇ ਕਾਲੀ ਹਨੇਰੀ। ਪਲਾਂ ਦੇ ਵਿੱਚ ਖਾਕ ਮਿਲਾ ਦੇ, ਪਲਾਂ ਦੇ ਵਿੱਚ ਖਾਕ ਮਿਲਾ ਦੇ ਬੀਜੀ ਫਸਲ ਅਗੇਰੀ। ਪਲਾਂ ਦੇ ਵਿੱਚ ਖਾਕ ਮਿਲਾ ਦੇ ਬੀਜੀ ਫਸਲ ਅਗੇਰੀ। ਜਵਾਰ ਭਾਟਿਆਂ ਦੇ ਵਿੱਚ, ਜਵਾਰ ਭਾਟਿਆਂ ਦੇ ਵਿੱਚ ਤਰਦੇ ਫਿਰਦੇ ਆਂ, ਹਾਲੇ ਨਾ ਮਿਲੀ, ਹਾਲੇ ਤਾਂ ਸੰਘਰਸ਼ ਕਰਦੇ ਫਿਰਦੇ ਆਂ, ਹਾਲੇ ਨਾ ਮਿਲੀ। ਸਰਕਾਰੀ ਨੌਕਰੀ ਵਾਲਾ ਪਹਿਲਾਂ ਮਾਊਂਟ ਐਵਰੈਸਟ ਹੈ ਚੜ੍ਹਨਾ। ਸਰਕਾਰੀ ਨੌਕਰੀ ਵਾਲਾ ਪਹਿਲਾਂ, ਸਰਕਾਰੀ ਨੌਕਰੀ ਵਾਲਾ ਪਹਿਲਾਂ ਮਾਊਂਟ ਐਵਰੈਸਟ ਹੈ ਚੜ੍ਹਨਾ। ਫਿਰ ਅਸੀਂ ਸਿਹਰੇ ਬੰਨ੍ਹ ਕੇ ਸੋਹਣੀਏ ਤੈਨੂੰ ਵਰਨਾ। ਫਿਰ ਅਸੀਂ ਸਿਹਰੇ ਬੰਨ੍ਹ ਕੇ ਸੋਹਣੀਏ ਤੈਨੂੰ ਵਰਨਾ।
ਜੋ ਵੀ ਮਿਲਣ ਕੱਚੀਆਂ ਪੱਕੀਆਂ, ਜੋ ਵੀ ਮਿਲਣ ਕੱਚੀਆਂ ਪੱਕੀਆਂ, ਹਾਲੇ ਤਾਂ ਫੜਦੇ ਫਿਰਦੇ ਆਂ। ਜੋ ਵੀ ਮਿਲਣ ਕੱਚੀਆਂ ਪੱਕੀਆਂ, ਹਾਲੇ ਤਾਂ ਕਰਦੇ ਫਿਰਦੇ ਆਂ। ਹਾਲੇ ਨਾ ਮਿਲੀ, ਹਾਲੇ ਨਾ ਮਿਲੀ, ਹਾਲੇ ਤਾਂ ਸੰਘਰਸ਼ ਕਰਦੇ ਫਿਰਦੇ ਆਂ। ਹੋ ਰੋਜ਼ੀ ਰੋਟੀ ਖਾਤਰ, ਰੋਜ਼ੀ ਰੋਟੀ ਖਾਤਰ ਲੜਦੇ ਫਿਰਦੇ ਆਂ। ਹਾਲੇ ਨਾ ਮਿਲੀ, ਹਾਲੇ ਤਾਂ ਸੰਘਰਸ਼ ਕਰਦੇ ਫਿਰਦੇ ਆਂ। ਰੋਜ਼ੀ ਰੋਟੀ ਖਾਤਰ, ਹੋ ਰੋਜ਼ੀ ਰੋਟੀ ਖਾਤਰ।